ਜੀ ਸਰ, ਮੇਰਾ ਮੁਹੰਮਦ ਮੁਖਤਿਆਰ ਨਾਮ ਹੈ।
ਤੁਹਾਡਾ ਇਹਨਾਂ ਵਿੱਚੋਂ ਕਿਹੜਾ ਵਾਹਨ ਹੈ?
ਮੇਰਾ ਇਹ ਟਾਟਾ ਮੋਬਾਈਲ ਹੈ, ਇਹ ਮਾਲ ਹੈ ਮੇਰਾ, ਬੱਕਰੀਆਂ, ਛੋਟੇ ਛੋਟੇ ਬੱਚੇ ਹਨ ਤੇ 2 ਦਿਨ ਹੋ ਗਿਆ ਮੈਨੂੰ ਰਸਤੇ ਦੇ ਵਿੱਚ ਫਸਿਆ ਤੇ ਜਾਮ ਦੇ ਵਿੱਚ, ਤੇ ਕੋਈ ਸਾਡੀ ਹੈਲਪ ਕਰਨਾ, ਸਾਡੀ ਕੋਈ ਹੈਲਪ ਹੋਣੀ ਚਾਹੀਏ ਜਾਂ ਥੋੜਾ ਅੱਗੇ ਹੋਈ ਜਾ ਸਕਦੇ ਤੇ ਮਾਲ ਕੀ ਥੋੜਾ ਗੱਡੀ ਵਿੱਚ ਉਤਾਰ ਲੈਚੇ ਤੇ ਇਆਂ ਦੇ ਮਰੀ ਜਾਣਾ ਹੈ। ਧੁੱਪ ਵੀ ਹੈ, ਗਰਮੀ ਵੀ ਹੈ, ਫਾਕਾ ਵੀ ਹੈ ਤੇ ਬੜੇ ਪਰੇਸ਼ਾਨ ਹੋਈ ਗਏ ਨੇ ਦੋ ਦੋ ਦਿਨਾਂ ਦੇ ਉਰੇ।
ਪਰਿਵਾਰ ਹੈ ਤੁਹਾਡਾ? ਤੁਹਾਡੇ ਨਾਲ ਕੌਣ ਕੌਣ ਹੈ? ਕਿੰਨੇ ਦਿਨ ਹੋ ਗਏ ਤੁਹਾਨੂੰ ਇੱਥੇ ਖੜੇ ਨੂੰ?
2 ਦਿਨ ਹੋ ਗਏ। ਮੇਰਾ ਆਪਣਾ ਹੀ ਪਰਿਵਾਰ ਹੈ ਤੇ ਆਪਣਾ ਹੀ ਮਾਲ ਹੈ। ਹਾਂ, 2 ਦਿਨ ਹੋ ਗਏ ਇੱਥੇ ਖੜੇ।
ਪਸ਼ੂ ਵੀ ਤੁਹਾਡੇ ਨੇ?
ਪਸ਼ੂ ਵੀ ਮੇਰੇ ਤੇ ਪਰਿਵਾਰ ਵੀ ਮੇਰਾ ਹੀ ਹੈ ਜੀ ਸਰ।
ਪਸ਼ੂਆਂ ਨੂੰ ਇੱਥੇ ਗਰਮੀ ਵੀ ਲੱਗਦੀ ਹੋਣੀ, ਭੁੱਖ ਵੀ ਲੱਗਦੀ ਹੋਣੀ, ਫਿਰ ਕਿੱਦਾਂ ਰੋਟੀ ਪਾਣੀ ਦਾ ਤੁਸੀਂ ਕਿਵੇਂ ਕਰਦੇ? ਹੋਟਲ ਵੀ ਬੰਦ ਨੇ ਇੱਥੇ ਨੇੜੇ ਤੇੜੇ।
ਰੋਟੀ ਪਾਣੀ ਦਾ ਸਾਡਾ ਆਪਣਾ ਤਾਂ ਕੋਈ ਬੰਦੇ ਵਾਸਤੇ ਹੈ ਵੀ ਨਹੀਂ ਤੇ ਜਿਹੜੇ ਪਸ਼ੂ ਹੈ ਸਾਡੇ, ਇਹ ਵੀ ਮਰ ਗਏ, ਧੁੱਪ ਦੇ ਨਾਲ ਵੀ ਮਰ ਗਏ ਤੇ ਇਹ ਗਰਮੀ ਦੇ ਨਾਲ ਵੀ ਮਰ ਗਏ। ਤੇ ਅੱਜ ਹੁਣ ਇਹ ਕਹਿਣੇ ਚਾਹੁੰਦੇ ਜੀ ਕੋਈ ਸਾਡੀ ਥੋੜੀ ਹੈਲਪ ਹੋ ਜਾ ਜੀ, ਅੱਜ ਥੋੜੇ ਅੱਗੇ ਬਨਿਹਾਲ ਵਾਲੀ ਸਾਈਡ ਇਹਨਾਂ ਨੂੰ ਪਹੁੰਚਾ ਲਿਆ, ਗੱਡੀ ਵਿੱਚ ਉਤਾਰ ਲਿਆ ਤਾਂ ਜੇ ਇਹ ਬਚ ਸਕਦੇ ਹਨ।
ਤੁਸੀਂ ਕਿੱਥੇ ਜਾਣਾ ਹੈ?
ਮੈਂ ਬਨਿਹਾਲ ਜਾਣਾ ਹੈ। ਹਾਂ, ਮੈਂ
ਕਿੰਨੇ ਕਿਲੋਮੀਟਰ ਦੀ ਦੂਰੀ ਤੇ?
ਇਹ ਕੋਈ 7-8 ਕਿਲੋਮੀਟਰ ਦੀ ਦੂਰੀ ਹੈ, 7-8 ਕਿਲੋਮੀਟਰ।